ਤੇ ਜੋ
ਜੀ ਸਰ, ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ, ਉਹ ਕੀ ਕਹੀਏ, ਬਹੁਤ ਹੀ, ਬਹੁਤ ਹੀ ਕਹਿਰ ਭਰਪੂਰ ਕਾਰਨਾਮਾ ਕੀਤਾ ਅੱਤਵਾਦੀਆਂ ਨੇ। ਸਰ, ਉੱਥੋਂ ਦੀਆਂ ਫੋਟੋਆਂ ਵੇਖ ਕੇ, ਜੋ ਕੁਝ ਵੀਡੀਓ ਆ ਰਹੀਆਂ ਉੱਥੋਂ, ਉਹਨਾਂ ਨੂੰ ਦੇਖ ਕੇ ਮਤਲਬ ਆਪਾਂ ਨੂੰ ਲੱਗਦਾ ਕਿ ਯਾਰ ਇਹ ਇਨਸਾਨ ਇਦਾਂ ਦੇ ਕੰਮ ਨਹੀਂ ਕਰ ਸਕਦੇ, ਇਹ ਸ਼ੈਤਾਨ ਹੀ ਇਦਾਂ ਦੇ ਕੰਮ ਕਰ ਸਕਦੇ ਆ। ਬਹੁਤ ਮਾੜੀ ਦੁਖਦਾਈ ਘਟਨਾ ਹੋਈ ਹੈ ਔਰ ਕਈ ਵਿੱਚ ਨਵੇਂ ਵਿਆਹੇ ਜੋੜੇ। ਪਹਿਲਗਾਮ ਜਿਹੜਾ ਇੰਡੀਆ ਦਾ ਜੇ ਕਿਹਾ ਜਾਵੇ ਤੇ ਸਵਿਟਜ਼ਰਲੈਂਡ ਹੈ, ਉਹ ਇੰਡੀਆ ਦਾ ਬਹੁਤ ਹੀ ਬਿਹਤਰ ਤੇ ਸੋਹਣਾ ਏਰੀਆ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ, ਦੇਸ਼ ਦੇ ਇਤਿਹਾਸ ਦੇ ਵਿੱਚ ਕਦੇ ਵੀ ਪਹਿਲਗਾਮ ਦੇ ਵਿੱਚ ਕੋਈ ਘਟਨਾ ਨਹੀਂ ਹੋਈ। ਬੜਾ ਏਰੀਆ ਪੀਸਫੁਲ ਸੀਗਾ, ਬਹੁਤ ਵਧੀਆ ਸੀਗਾ। ਫਸਟ ਟਾਈਮ ਤੇ ਇਹ ਘਟਨਾ ਹੋਈ। ਕਦੀ ਨਾ ਘਟਨਾ ਹੋਣ ਕਰਕੇ ਸਿਕਿਉਰਿਟੀ ਦੇ ਪ੍ਰਬੰਧ ਵੀ ਜਿਹੜੇ ਉੱਥੇ ਲੱਗਦਾ ਘੱਟ ਸੀਗੇ। ਪਰ ਜੋ ਵੀ ਹੋਇਆ ਸਰ, ਮਨੁੱਖਤਾ ਦਾ ਜਿਸ ਢੰਗ ਦੇ ਨਾਲ ਉੱਥੇ ਕਤਲ ਕੀਤਾ ਗਿਆ, ਮੈਂ ਉਹਦੀ ਨਿੰਦਾ ਕਰਦਾ ਔਰ ਜਿਹੜੇ ਬੰਦਿਆਂ ਨੇ ਕੀਤਾ ਹੈ, ਮੈਂ ਵੀ ਮੰਗ ਕਰਦਾ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ। ਔਰ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਜਿਹੜੇ ਸ੍ਰੀਨਗਰ ਦੇ ਵਿੱਚ ਡਿਊਟੀ ਕਰ ਰਹੇ, ਮੈਨੂੰ ਲਾਜ਼ਮੀ ਆਪਣੇ ਜਵਾਨਾਂ ਦੇ ਉੱਤੇ ਵਿਸ਼ਵਾਸ ਹੈ ਕਿ ਉਹ ਜਲਦੀ ਜਿਹੜਾ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦੇ ਦੇਣਗੇ, ਕਿਉਂਕਿ ਸਾਡੀ ਫੌਜ ਇਸ ਚੀਜ਼ ਦੇ ਕਾਬਲ ਹੈ। ਸਾਡੇ ਉੱਥੇ ਜਵਾਨ, ਪੈਰਾਮਿਲਟਰੀ ਫੋਰਸ ਜਿਹੜੀ ਆ, ਉਹ ਇਸ ਚੀਜ਼ ਦੇ ਕਾਬਲ ਨੇ ਕਿ ਉਹ ਇਹਨਾਂ ਨੂੰ ਕਿਤੇ ਭੱਜਣ ਨਹੀਂ ਦੇਣਗੇ। ਤੁਸੀਂ ਦੇਖੋ ਕੀ ਬਣਦਾ। ਮਤਲਬ ਇਹ ਲੋਕ ਕਿਤੇ ਵੀ ਦੇਸ਼ ਦੇ ਕਿਸੇ ਵੀ ਹਿੱਸੇ 'ਚ ਜਿੱਥੇ ਮਨੁੱਖਤਾ ਦਾ ਘਾਣ ਕਰਦੇ ਨਾ ਲੋਕਾਂ ਨੂੰ ਕੋਈ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਜਿਹੜੀ ਮਨੁੱਖਤਾ ਦਾ ਕਤਲ ਕਰਦਾ, ਉਹਨੂੰ ਸ਼ਰੇਆਮ ਇਹ ਸਜ਼ਾ ਮਿਲਣੀ ਚਾਹੀਦੀ ਹੈ ਕਿ ਯਾਰ ਇਹ ਕੋਈ ਗੱਲ ਥੋੜ੍ਹੀ ਹੈ ਕਿ ਲੋਕ ਸੈਰ ਕਰਨਗੇ ਯਾਰ। ਆਪਣੇ ਵਿਆਹ ਕਰਾ ਕੇ 7 ਦਿਨ ਬਾਅਦ ਇੱਕ ਲੈਫਟੀਨੈਂਟ ਵਿਚਾਰਾ ਉਹਦਾ ਉੱਥੇ ਕਤਲ ਹੋਇਆ, ਉਹਦੀਆਂ ਫੋਟੋ ਨਹੀਂ ਵੇਖੀਆਂ ਜਾਂਦੀਆਂ। ਸੋ ਮੈਂ ਇਹਦੀ ਨਿੰਦਾ ਕਰਦਾ ਔਰ ਮੈਨੂੰ ਮਾਣ ਹੈ ਆਪਣੇ ਦੇਸ਼ ਦੀ ਫੌਜ ਦੇ ਉੱਤੇ ਕਿ ਉਹ ਜਲਦੀ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰ ਦੂ।
ਪੰਜਾਬ ਦੇ ਵਿੱਚ ਕੀਤੇ ਜਾ ਰਹੇ ਹਮਲੇ ਤੋਂ ਬਾਅਦ ਹਾਈ ਅਲਰਟ ਹੈ, ਸੀਐਮ ਸਾਹਿਬ ਨੇ ਮੀਟਿੰਗ ਕੀਤੀ।
ਨਹੀਂ, ਨਹੀਂ, ਅੱਜ ਮੀਟਿੰਗ ਕੀਤੀ ਹੈ ਸੀਐਮ ਸਾਹਿਬ ਨੇ। ਅਸੀਂ ਅਲਰਟ ਹਾਂ ਕਿਉਂਕਿ ਅਸੀਂ ਬਾਰਡਰ ਤੇ ਹਾਂ, ਕਿਉਂਕਿ ਜੇ ਜੰਮੂ ਕਸ਼ਮੀਰ ਦੇ ਵਿੱਚ ਕੋਈ ਘਟਨਾ ਹੁੰਦੀ ਹੈ ਤੇ ਸਾਡੇ ਤੇ ਵੀ ਉਹਦਾ ਅਸਰ ਪੈਂਦਾ। ਅਸੀਂ ਬਾਰਡਰ ਤੇ ਹਾਂ, ਬਿਲਕੁਲ ਪਾਕਿਸਤਾਨ ਦੇ ਨਾਲ ਹੈ। ਉੱਥੇ ਵੀ ਉਹ ਇਸੇ ਗੱਲ ਦਾ ਫਾਇਦਾ ਉਠਾ ਜਾਂਦੇ ਆ ਕਿ ਪਾਕਿਸਤਾਨ ਚੋਂ ਆ ਕੇ ਇਦਾਂ ਦਾ ਕੰਮ ਕਰ ਜਾਂਦੇ ਆ। ਸੋ ਆਪਾਂ ਅਲਰਟ ਹਾਂ ਪੂਰਾ। ਆਪਾਂ ਕੋਈ ਪੰਜਾਬ ਦੇ ਵਿੱਚ ਜਿਹੜਾ ਇਦਾਂ ਦੀ ਕੋਈ ਘਟਨਾ ਕਰੂਗਾ, ਉਹਨਾਂ ਨਾਲ ਡਟ ਕੇ ਲੜਾਈ ਲੜਨ ਦੇ ਮੂਡ 'ਚ ਆ। ਸਾਡੀ ਫੋਰਸਸ, ਪੰਜਾਬ ਪੁਲਿਸ, ਸਾਡੀਆਂ ਸਾਰੀਆਂ ਏਜੰਸੀਆਂ ਜਿਹੜੀਆਂ ਉਹ ਚੁਕੰਨੀਆਂ ਨੇ ਕਿ ਪੰਜਾਬ ਦੀ ਧਰਤੀ ਤੇ ਕੋਈ ਇਦਾਂ ਦਾ ਕੰਮ ਨਾ ਕਰੇ ਔਰ ਇਦਾਂ ਦਾ ਕੰਮ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ।
ਮੀਟਿੰਗ ਵਿੱਚ ਕੋਈ ਫੈਸਲਾ ਵੀ ਲਿਆ ਗਿਆ?
ਮੀਟਿੰਗ ਤੇ ਫੈਸਲਾ ਹੀ ਲਿਆ ਗਿਆ ਕਿ ਹਰ ਪੰਜਾਬ ਦੇ ਜਿਹੜਾ ਸ਼ਹਿਰੀ ਹੈ, ਪੰਜਾਬ ਦਾ ਜਿਹੜਾ ਵੀ ਨਾਗਰਿਕ ਹੈ, ਉਹਦੀ ਜਾਨ ਮਾਲ ਦੀ ਰਾਖੀ ਕਰਨੀ, ਉਹਦੀ ਸੁਰੱਖਿਆ ਕਰਨੀ ਸਾਡੀ ਡਿਊਟੀ ਹੈ। ਅਫਸਰਾਂ ਨੂੰ ਸੀਐਮ ਸਾਹਿਬ ਨੇ ਹਦਾਇਤਾਂ ਕੀਤੀਆਂ ਕਿ ਮਤਲਬ ਚਾਰ ਚੁਫੇਰੇ ਖਿਆਲ ਰੱਖੋ, ਰਾਤ ਦਿਨ ਡਿਊਟੀ ਕਰੋ, ਇਹ ਵੀ ਬੰਦੇ ਦੀ ਜਾਨ ਮਾਲ ਦੀ ਰਾਖੀ ਕਰ।